ਅਸਲਾਮ ਅਲੈਕੁਮ ਵੀਵਰਸ, ਸਾਰੇ ਦੋਸਤ ਸਾਹਿਬਾਨ ਮਿਲ ਕੇ ਗੁਰੂ ਸਾਹਿਬਾਨ ਦੀ ਫਤਿਹ ਬੁਲਾਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਰਵੀ ਸਿੰਘ ਖਾਲਸਾ 1947, ਬੜਾ ਹੀ ਅਹਿਮ ਮੈਸੇਜ, ਬੜਾ ਹੀ ਅਹਿਮ ਪੈਗਾਮ ਲੈ ਕੇ ਆਏ ਨੇ। ਪਹਿਲੇ ਤੇ ਆਪਾਂ ਵੀਡੀਓ ਦੇਖ ਰਹੇ ਹਾਂ, ਫਿਰ ਕਰਾਂਗੇ ਵੀਡੀਓ ਤੇ ਰਿਐਕਸ਼ਨ।
47 ਦੇ ਵਿੱਚ ਸਾਰੇ ਪਾਸੇ ਨੁਕਸਾਨ ਹੋਇਆ, ਹਿੰਦੂਆਂ ਦਾ, ਮੁਸਲਮਾਨ ਦਾ, ਸਿੱਖਾਂ ਦਾ। ਸਿੱਖਾਂ ਦੇਖੋ, ਸਾਡੇ ਗੁਰਦੁਆਰੇ ਛੱਡੇ ਗਏ, ਜ਼ਮੀਨਾਂ ਗਈਆਂ, ਸਾਡਾ ਪੰਜਾਬ ਚਲ ਗਿਆ। ਸੰਗਤ ਜੀ, ਹੁਣ ਤੁਸੀਂ ਅੰਤਰ ਧਿਆਨ ਦੇ ਕੇ ਸੋਚੋ ਭਈ ਅਸੀਂ ਕਿੱਥੇ ਆ, ਕਿੱਥੋਂ ਆਏ ਆ, ਸਾਡੇ ਉੱਪਰ ਕੀ ਬੀਤਿਆ। ਇਹ ਮੇਰੀ ਅਪੀਲ ਸਾਰਿਆਂ ਲਈ ਆ, ਜਿਹੜੇ ਪੰਜਾਬ ਹੈ, ਪਾਕਿਸਤਾਨ ਪੰਜਾਬ, ਇੰਡੀਆ ਪੰਜਾਬ, ਸਿੱਖ ਆ, ਪੰਜਾਬੀ ਆ, ਹਿੰਦੂ ਆ, ਉਸ ਵੇਲੇ ਸਾਰੇ ਇਫੈਕਟ ਹੋਏ ਆ। ਇਹ ਮੈਂ ਸਾਰਿਆਂ ਨੂੰ ਕਹਿੰਦਾ, ਤੁਸੀਂ ਥੋੜ੍ਹਾ ਜਿਹਾ ਸੋਚੋ, ਆਹ ਦਿਨ ਕੀ ਆ। ਜਦੋਂ ਕੋਈ ਦੂਜੀਆਂ ਕੌਮਾਂ ਤੇ ਇੱਦਾਂ ਹੁੰਦੇ ਆ, ਉਹ ਹਰ ਵਾਰੀ ਸੋਚਦੇ ਵੀ ਮੁੜ ਕੇ ਅਸੀਂ ਸਿੱਖੀਏ, ਵੀ ਮੁੜ ਕੇ ਇੱਦਾਂ ਨਾ ਹੋਵੇ। ਅਸੀਂ ਹਰ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਇਹ ਵੀ ਸਮੇਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦਾ, ਭਈ ਜਿਹੜਾ ਸਰਬੱਤ ਆ, ਉਹਦੇ ਵਿੱਚ ਦੇਖੋ ਕਿੰਨੀ ਨ.ਫ.ਰਤ ਪੈਦਾ ਹੋ ਰਹੀ ਆ। ਉਹ ਨ.ਫ.ਰਤ ਨੂੰ ਕਿੱਦਾਂ ਹਟਾਉਣਾ? ਤੁਸੀਂ ਆਪੇ ਇੱਕ ਦੂਜੇ ਨਾਲ ਸੋਚ ਵਿਚਾਰ ਕਰੋ, ਇੱਕ ਦੂਜੇ ਦੀ ਸੋਚ ਵਿਚਾਰ ਹੋਰ ਵਧਾਓ। ਜਿਹੜਾ ਸੋਸ਼ਲ ਮੀਡੀਆ, ਫੇਸਬੁੱਕ ਹੈ, ਇੰਸਟਾਗ੍ਰਾਮ, ਉੱਤੇ ਚੱਜ ਦੀਆਂ ਖਬਰਾਂ ਪਾਓ, ਚੱਜ ਦੇ ਆਪਣੇ ਧਿਆਨ ਦਿਓ ਭਈ ਆਹ ਦੇਖੋ ਸਾਡੇ ਉੱਪਰ ਉਸ ਵੇਲੇ ਕੀ ਹੋਇਆ, ਕਿੰਨੀਆਂ ਮੌਤਾਂ ਹੋਈਆਂ, ਤੇ ਹੁਣ ਅਸੀਂ ਉਹ ਮੁੜ ਕੇ ਨਹੀਂ ਚਾਹੁੰਦੇ। ਇਹ ਮੋਮੈਂਟ ਆ, ਇਹ ਸਾਡਾ ਇੱਕ ਸਮਾਂ ਆ, ਇੱਕ ਦਿਨ ਆ ਸਾਨੂੰ ਅੰਦਰਲੀ, ਜਾਂ ਗੋਰੇ ਕਹਿੰਦੇ ਹੁੰਦੇ ਭਈ ਰਿਫਲੈਕਸ਼ਨ ਲਈ, ਅੰਗਰੇਜ਼ੀ 'ਚ ਕਹਿੰਦੇ ਰਿਫਲੈਕਸ਼ਨ, ਜਿੱਦਾਂ ਵੀ ਅੰਦਰੋਂ ਸੋਚੋ ਥੋੜ੍ਹਾ ਜਿਹਾ, ਅਸੀਂ ਕੌਣ ਆ, ਕਿੱਥੇ ਜਾਣਾ, ਕੀ ਸਿੱਖਿਆ ਅਸੀਂ। ਤੇ ਇਹਦੇ ਵਿੱਚ ਵੀ ਅਸੀਂ ਜਾ ਕੇ ਹੁਣ ਕਹੀਏ ਵੀ ਚਲੋ ਸਾਡੀ ਆਜ਼ਾਦੀ ਆ ਗਈ, ਆ ਗਈ। ਤੁਹਾਨੂੰ ਪਤਾ ਪੰਜਾਬ ਕੀ ਹੋਇਆ? ਜਦੋਂ ਆਜ਼ਾਦੀ ਦਾ ਨਾਮ ਲੈਂਦੇ ਆ, ਪੰਜਾਬ ਦੇ ਵਿੱਚ ਕੀ ਹੁੰਦਾ? ਕਿਉਂਕਿ ਜਿਹੜੇ ਝੂਠੇ ਮੁਕਾਬਲੇ 'ਚ ਮਾਰੇ ਗਏ ਸਾਡੇ ਨੌਜਵਾਨ, ਡਿਸਅਪੀਅਰ ਕੀਤੇ ਗਏ, ਉਹ ਅੱਜ ਅਸੀਂ ਹਾਲੇ ਤੱਕ ਵੀ ਉਸ ਵੇਲੇ ਦੇ 75, 76 ਸਾਲ ਦੇ ਹਾਲੇ ਤੱਕ ਵੀ ਉਹੀ ਸੋਚੀ ਜਾਂਦੇ ਆ ਵੀ ਸਾਡੇ ਉੱਪਰ ਕਿਉਂ ਹੋ ਰਿਹਾ। ਇਹਦੇ ਬਾਰੇ ਸੋਚੋ ਵੀ ਨ.ਫ.ਰਤ ਦੀ ਰਾਜਨੀਤੀ ਜਿਹੜੀ ਆ, ਉਹ ਦੂਰ ਕਰੋ। ਹਰ ਧਰਮ ਨੂੰ ਤੁਸੀਂ ਨਾਲ ਨਾਲ ਜੋੜੋ ਇੱਕ ਦੂਜੇ ਨਾਲ ਸੋਚ ਵਿਚਾਰ ਲਈ ਵੀ ਅਸੀਂ ਦੁਨੀਆ ਕਿੱਦਾਂ ਗਾਹਾਂ ਤੋਰ ਸਕਦੇ ਹਾਂ, ਵੀ ਸ਼ਾਂਤ ਮਾਈਂਡ ਨਾਲ, ਪਿਆਰ ਦੇ ਨਾਲ। ਜੇ ਨ.ਫ.ਰਤ ਹੈਗੀ ਆ ਕਿਸੇ ਦੇ ਨਾਲ, ਤੁਸੀਂ ਸੋਚੋ ਕਿਉਂ ਮੇਰੀ ਨ.ਫ.ਰਤ ਆ, ਕਿਉਂਕਿ ਜਿਹੜਾ ਸਿੱਖ ਆ, ਕਿਸੇ ਧਰਮ ਨੂੰ ਨ.ਫ.ਰਤ ਨਹੀਂ ਕਰਦਾ, ਪਰ ਜਿਹੜੀ ਰਾਜਨੀਤੀ ਹੁੰਦੀ ਆ, ਸਿੱਖ ਹਰ ਵਾਰੀ ਚੈਲੰਜ ਕਰਦੇ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦੋਸਤੋ, ਰਵੀ ਸਿੰਘ ਖਾਲਸਾ ਨੇ ਬਿਲਕੁਲ ਬਿਹਤਰੀਨ ਜਿਹੜਾ ਨਾ ਪੈਗਾਮ ਦਿੱਤਾ ਹੈ, ਬੜਾ ਹੀ ਜ਼ਬਰਦਸਤ ਮੈਸੇਜ ਦਿੱਤਾ ਹੈ ਕਿ 1947 ਦਾ ਦਿਨ ਅਸੀਂ ਅੱਜ ਤੱਕ ਨਹੀਂ ਭੁੱਲ ਸਕੇ। ਵੇਖੋ, ਪੰਜਾਬ ਇੱਕ ਦੂਜੇ ਤੋਂ ਅਲੈਹਦਾ ਹੋ ਗਿਆ, ਲਹਿੰਦਾ ਤੇ ਚੜ੍ਹਦਾ ਪੰਜਾਬ ਵੱਖ ਹੋ ਗਿਆ, ਸਿੱਖਾਂ ਦਾ ਬੜਾ ਨੁਕਸਾਨ ਹੋਇਆ, ਮੁਸਲਮਾਨ ਬੜੇ ਸ਼ਹੀਦ ਹੋਏ, ਹਿੰਦੂ ਜਿਹੜੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਨੇ ਉਹਨਾਂ ਦੀਆਂ ਜ਼ਮੀਨਾਂ ਇੱਧਰ ਰਹਿ ਗਈਆਂ, ਉਹਨਾਂ ਦੇ ਵੱਡ ਵਡੇਰੇ ਕੁਛ ਇੱਧਰ ਰਹਿ ਗਏ, ਕੁਛ ਜ਼ਮੀਨਾਂ ਇੱਧਰ ਰਹਿ ਗਈਆਂ, ਕੋਈ ਮਾਲ ਇੱਧਰ ਰਹਿ ਗਿਆ, ਕਿਸੇ ਦਾ ਕੋਈ ਭੈਣ ਇੱਧਰ ਰਹਿ ਗਈ, ਕਿਸੇ ਦਾ ਭਰਾ ਇੱਧਰ ਰਹਿ ਗਿਆ। ਸਿੱਖਾਂ ਦਾ ਬੜਾ ਨੁਕਸਾਨ ਹੋਇਆ, ਮੁਸਲਮਾਨਾਂ ਦਾ ਬੜਾ ਨੁਕਸਾਨ ਹੋਇਆ। ਵੇਖੋ, ہن ਸਾਡੇ ਨਬੀ ਜਿਹੜੇ ਸਨ, اوہ ਰਹਿਮਤ ਲਿਲ ਆਲਮੀਨ ਬਣ ਕੇ ਆਏ, ਸਾਰੇ ਜਹਾਨਾਂ ਵਾਸਤੇ ਰਹਿਮਤ ਬਣ ਕੇ ਆਏ। ਗੁਰੂ ਸਾਹਿਬਾਨ ਜਿਹੜੇ ਆਏ ਨੇ, ਸਰਬੱਤ ਦੇ ਭਲੇ ਵਾਸਤੇ ਆਏ ਨੇ, ਸਰਬੱਤ ਦੇ ਭਲੇ ਵਾਸਤੇ ਆਏ ਨੇ। ਕਿਉਂ? ਹੁਣ ਸਾਨੂੰ ਸੋਚਣਾ ਚਾਹੀਦਾ ਐ, ਸانوں ਸੋਚਣਾ ਚਾਹੀਦਾ ਐ, اوਹ ਨਫ਼ਰਤਾਂ ਸਾਨੂੰ ਖਤਮ ਕਰਨੀਆਂ ਪੈਣਗੀਆਂ, ਕਿਉਂਕਿ ਐਡੇ ਵੱਡੇ ਨੁਕਸਾਨ ਅਸੀਂ ਦੁਬਾਰਾ ਬਰਦਾਸ਼ਤ ਨਹੀਂ ਕਰ ਸਕਦੇ। ਦੇਖੋ, ਪਹਿਲੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਸਾਰੇ ਗੁਰੂ ਸਾਹਿਬਾਨ ਜਿਹੜੇ ਨੇ, ਸਰਬੱਤ ਦੇ ਭਲੇ ਵਾਸਤੇ ਆਏ। ਗੁਰੂ ਸਾਹਿਬਾਨ ਨਾਂ ਹੀ ਸਰਬੱਤ ਦੇ ਭਲੇ ਦਾ ਹੈ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਂ ਹੀ ਰਹਿਮਤ ਲਿਲ ਆਲਮੀਨ ਹੈ। ਸਾਨੂੰ ਇਹ ਨਫ਼ਰਤਾਂ ਮਿਟਾਣੀਆਂ ਪੈਣਗੀਆਂ, ਇੱਕ ਦੂਜੇ ਦੇ ਬਾਰੇ ਸੋਚਣਾ ਪਏਗਾ। ਅਸੀਂ ਕਿਵੇਂ ਨਫ਼ਰਤਾਂ ਮਿਟਾਵਾਂਗੇ? ਇੱਕ ਦੂਜੇ ਦਾ ਜਿਉਂ ਪ੍ਰਚਾਰ ਕਰਾਂਗੇ, ਸਿੱਖ ਮੁਸਲਮ ਭਾਈਚਾਰੇ ਦੀ ਗੱਲ ਕਰਾਂਗੇ, ਹਿੰਦੂ ਮੁਸਲਮ ਭਾਈਚਾਰੇ ਦੀ ਗੱਲ ਕਰਾਂਗੇ, ਫੇਰ ਹੀ ਜਿਹੜਾ ਕਿ ਅਸੀਂ ਅੱਗੇ ਵੱਧ ਸਕਨੇ ਆਂ। ਨਹੀਂ ਤੇ ਐਸੇ ਤਰ੍ਹਾਂ ਨਫ਼ਰਤਾਂ ਵੱਧਦੀਆਂ ਰਹਿਣਗੀਆਂ, ਇੱਕ ਦੂਜੇ ਨੂੰ ਅਸੀਂ ਕਤਲੋ ਗਾਰਤ ਕਰਦੇ ਰਵਾਂਗੇ ਤੇ ਐਂਡ ਤੇ ਨਤੀਜਾ ਕੁਛ ਵੀ ਨਹੀਂ ਨਿਕਲਣਾ। ਨਤੀਜਾ ਕੀ ਨਿਕਲਣਾ ਐ? ਤੁਸੀਂ ਉਹਨਾਂ ਨੂੰ ਪਿੱਟਦੇ ਹੋਣਾ, ਅਸੀਂ ਤੁਹਾਨੂੰ ਪਿੱਟਦੇ ਹੋਣਾ, ਉਹਨਾਂ ਨੇ ਉਹਨੂੰ ਪਿੱਟਦੇ ਹੋਣਾ। ਇੱਕ ਦੂਜੇ ਦੇ ਨਾਲ ਅਸੀਂ ਲੜਦੇ ਮਰਦੇ ਰਹਿਣਾ, ਫਾਇਦਾ ਕਿਸੇ ਦਾ ਨਹੀਂ ਹੋਣਾ। ਲੜਾਈ ਦੇ ਵਿੱਚ ਕੀ ਹੁੰਦਾ ਐ? ਵੇਖੋ ਨਾ, ਲੜਾਈ ਦੇ ਵਿੱਚ ਹਮੇਸ਼ਾ ਨੁਕਸਾਨ ਹੀ ਹੁੰਦਾ ਐ। ਕਦੀ ਲੜਾਈ 'ਚ ਫਾਇਦਾ ਹੋਇਆ ਐ? ਜੇ ਵੇਖੋ, ਜੇ ਕੋਈ ਲੜਾਈ ਜਿੱਤਦਾ ਐ ਤੇ ਉਹਦਾ ਮਾਲ ਨੁਕਸਾਨ ਹੁੰਦਾ ਐ, ਮਾਲ ਦਾ ਤੇ ਨੁਕਸਾਨ ਹੋਇਆ ਤੇ ਜਾਨਾਂ ਦਾ ਵੀ ਨੁਕਸਾਨ ਹੋਣਾ ਹੀ ਹੁੰਦਾ ਐ। ਲੇਕਿਨ ਕੀ ਏ, اوਹ ਜ਼ਿਆਦਾ ਮਾਲ ਹੁੰਦਾ ਐ ਤਾਂ ਜਿੱਤਦਾ ਐ। ਵੇਖੋ, ਜੇ ਕੋਈ ਜੰਗ ਹਾਰਦਾ ਐ ਤੇ ਉਹ ਕਿਵੇਂ ਜੰਗ ਹਾਰਦਾ ਐ? ਉਹ ਆਪਣੇ ਬੰਦੇ ਜਿਹੜੇ ਨੇ ਸ਼ਹੀਦ ਕਰਾਂਦਾ ਐ, ਆਪਣੇ ਬੰਦੇ ਉਹਦੇ ਕਤਲ ਹੁੰਦੇ ਨੇ, ਬੱਚੇ ਮਰਦੇ ਨੇ, ਬੁੱਢੀਆਂ ਮਰਦੀਆਂ ਨੇ, ਫਿਰ ਉਸ ਤੋਂ ਬਾਅਦ ਮਾਲ ਜਿਹੜਾ ਉਹ ਜ਼ਾਇਆ ਹੁੰਦਾ ਐ। ਵੇਖੋ ਨਾ, ਹੁਣ ਫਲਸਤੀਨ ਦੇ ਵਿੱਚ ਜੰਗ ਲੱਗੀ ਏ, ਕੀ ਏ ਕਿ ਕਤਲੋ ਗਾਰਤ ਹੋ ਰਹੀ ਏ, ਨਤੀਜਾ ਇਹਦਾ ਕੀ ਨਿਕਲਣਾ ਐ? ਨੁਕਸਾਨ ਹੀ ਹੋਣਾ ਦੋਨੇ ਮੁਲਕਾਂ ਦਾ ਆ ਜਾ ਕੇ। ਲੇਕਿਨ ਅਗਰ ਅਸੀਂ ਭਾਈਚਾਰੇ ਦੇ ਨਾਲ ਰਵਾਂਗੇ ਤੇ ਇਹ ਨੁਕਸਾਨ ਤੋਂ ਬਚਾਂਗੇ, ਕਿਉਂਕਿ 1947 ਵਾਕਿਆ ਹੀ ਨਹੀਂ ਭੁੱਲਿਆ ਜਾ ਸਕਦਾ। ਵੇਖੋ ਨਾ, ਕਈਆਂ ਦੇ ਦਾਦੇ ਉੱਧਰ ਰਹਿ ਗਏ, ਕਈਆਂ ਦੇ ਪੜਦਾਦੇ ਉੱਧਰ ਰਹਿ ਗਏ, ਕਈਆਂ ਦੇ ਵੱਡ ਵਡੇਰੇ ਇੱਧਰ ਰਹਿ ਗਏ, ਕਈਆਂ ਦੇ ਵੱਡ ਵਡੇਰੇ ਉੱਧਰ ਰਹਿ ਗਏ, ਕਈਆਂ ਦੀਆਂ ਜ਼ਮੀਨਾਂ ਇੱਧਰ ਰਹਿ ਗਈਆਂ, ਕਈਆਂ ਦੀਆਂ ਜ਼ਮੀਨਾਂ ਉੱਧਰ ਰਹਿ ਗਈਆਂ, ਕੋਈ ਮਾਲ ਇੱਧਰ ਰਹਿ ਗਿਆ, ਕੋਈ ਉੱਧਰ ਰਹਿ ਗਿਆ। ਜਾਨੀ ਨੁਕਸਾਨ ਜਿਹੜਾ ਐ ਨਾ, ਉਹ ਬੇਤਹਾਸ਼ਾ ਹੋਇਆ। ਲਿਹਾਜ਼ਾ ਰਵੀ ਸਿੰਘ ਖਾਲਸਾ ਨੇ ਬਿਲਕੁਲ ਸਹੀ ਕਿਹਾ। ਅਸੀਂ ਰਵੀ ਸਿੰਘ ਖਾਲਸਾ ਨੂੰ ਬਿਲਕੁਲ ਸਪੋਰਟ ਕਰਨੇ ਆਂ, ਕਿਉਂਕਿ ਰਵੀ ਸਿੰਘ ਖਾਲਸਾ ਵਾਹਦ ਉਹ ਬੰਦਾ ਨਜ਼ਰ ਆਂਦਾ ਐ ਜਿਹੜਾ ਕਿ ਸਿੱਖੀ ਦੇ ਉੱਤੇ ਬਿਲਕੁਲ ਪੂਰਾ ਉਤਰਦਾ ਐ। ਗੁਰੂ ਸਾਹਿਬਾਨ ਦੀ ਹਦਾਇਆਤ ਜਿਹੜੀਆਂ ਨੇ, ਉਹਨਾਂ ਦੇ ਜਿਹੜੇ ਫਰਮਾਨ ਨੇ, ਉਹਨਾਂ ਤੇ ਪੂਰਾ ਉਤਰਦਾ ਐ, ਬਿਲਕੁਲ ਉਹਨਾਂ ਦੀ ਪੈਰਵੀ ਕਰਦਾ ਨਜ਼ਰ ਆਂਦਾ ਐ। ਇਸ ਲਈ ਅਸੀਂ ਰਵੀ ਸਿੰਘ ਖਾਲਸਾ ਨੂੰ ਸਪੋਰਟ ਕਰਨੇ ਆਂ ਤੇ ਸਪੋਰਟ ਕਰਦੇ ਰਹਾਂਗੇ। ਬਾਕੀ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਇਜਾਜ਼ਤ ਚਾਹਦੇ ਆਂ। ਅੱਲਾ ਹਾਫਿਜ਼।